Patiala ਪੁਲਿਸ ਨੂੰ ਉਸ ਸਮੇਂ ਵੱਡੀ ਸਫਲਤਾ ਮਿਲੀ ਜਦੋਂ ਕਤਲ, ਫਿਰੌਤੀ, ਟਾਰਗੇਟਿੰਗ ਕਿਲਿੰਗ ਅਤੇ ਗੈਂਗਵਾਰ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਨੌ ਮੈਂਬਰੀ ਗੈਂਗ ਦੇ ਅੱਠ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦੇ ਕੋਲੋਂ ਅਸਲਾ ਵੀ ਬਰਾਮਦ ਕੀਤਾ ਗਿਆ। ਡੀਆਈਜੀ Patiala Kuldeep Singh Chahal ਅਤੇ ਐਸਐਸਪੀ Patiala ਵਰੁਣ ਸ਼ਰਮਾ ਵੱਲੋਂ ਰੱਖੀ ਗਈ ਪ੍ਰੈਸ ਕਾਨਫਰੰਸ ਦੌਰਾਨ ਖੁਲਾਸਾ ਕੀਤਾ ਹੈ ਕਿ ਇਸ ਗਰੋਹ ਵੱਲੋਂ ਪਾਤੜਾਂ ਵਿਖੇ ਐਨਆਰਆਈ ਪਰਿਵਾਰ ਤੇ ਗੋਲੀਬਾਰੀ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਨੇ ਹੋਰ ਵੀ ਘਟਨਾਵਾਂ ਨੂੰ ਅੰਜਾਮ ਦਿੱਤਾ ਸੀ।
ਐਸਐਸਪੀ Patiala ਤੇ ਉਹਦੀ ਟੀਮ ਸਭ ਤੋਂ ਪਹਿਲਾਂ ਤਾਂ ਵਧਾਈ ਦੇ ਪਾਤਰ ਹੈਗੇ ਕਿ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਗੈਂਗ ਹੈਗਾ, ਇੰਟਰਨੈਸ਼ਨਲ ਗੈਂਗ ਹੈਗਾ, ਉਹਨੂੰ ਬਸਟ ਕੀਤਾ ਹੈਗਾ, ਜਿਹਦੇ 'ਚ ਐਸਪੀ ਐਸਐਸਪੀ Patiala ਤੇ S P D Patiala, S P city, D S P Satnam and C I A incharge and S H O Kotwali, ਇਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਜਿਹੜਾ ਬਸਟ ਕੀਤਾ ਹੈਗਾ। ਐਂਡ ਉਹਦੇ 'ਚ ਨਾ ਤਕਰੀਬਨ ਨੌ ਗੈਂਗ ਮੈਂਬਰ ਸੀਗੇ ਤੇ ਉਹਦੇ 'ਚ ਨਾ ਅੱਠ ਬੰਦੇ ਅਰੈਸਟ ਕਰਨ 'ਚ ਕਾਮਯਾਬ ਹੋਏ। ਤੇ ਜਿਹੜਾ ਇਹ ਗੈਂਗ ਹੈਗਾ, ਗੋਲਡੀ ਢਿੱਲੋਂ ਐਂਡ ਬੋਬੀ ਮਾਹੀ, ਉਹ ਬਾਹਰ ਬੈਠ ਕੇ ਇਹਨੂੰ ਚਲਾ ਰਹੇ ਸੀਗੇ, ਜਿਹੜਾ ਆਮ ਲੋਕਾਂ ਨੂੰ ਜਾਂ ਉਹਨੂੰ ਕਹਿੰਦੇ ਐਕਸਟੋਰਸ਼ਨ ਜਾਂ ਟਾਰਗੇਟ ਕਿਲਿੰਗ, ਇਹੋ ਜਿਹੇ ਟਾਰਗੇਟ ਇਹ ਜਿਹੜੇ ਸੈੱਟ ਕਰਦੇ ਸੀਗੇ। ਐਂਡ ਉਹਦੇ 'ਚ ਨਾ ਟੋਟਲ ਨੌ ਪਿਸਟਲ, ਦਸ ਪਿਸਟਲ ਅਸੀਂ ਰਿਕਵਰ ਕੀਤੇ ਆ। All are very sophisticated weapon, ਜਿਹੜਾ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦੇਣਾ ਸੀਗਾ। ਐਂਡ ਸਭ ਤੋਂ ਜਿਹੜੀ ਅ, ਚੰਗੀ ਗੱਲ ਹੈਗੀ ਹੈ, ਜਦੋਂ ਇਹ ਅਠਾਈ ਤਾਰੀਖ ਨੂੰ ਇੱਕ ਮਰਡਰ ਹੋਇਆ ਸੀਗਾ ਕੋਤਵਾਲੀ ਏਰੀਆ 'ਚ, ਐਸਐਚਓ ਕੰਸਰਨ ਕੋਤਵਾਲੀ ਤੇ ਡੀਐਸਪੀ ਸਿਟੀ ਨੇ ਬਹੁਤ ਹੀ ਸੰਜੀਦਗੀ ਨਾਲ ਉਸ ਮਸਲੇ ਨੂੰ ਹੱਲ ਕੀਤਾ ਤੇ ਫਰਦਰ ਇਹ ਜਿਹੜਾ ਹੈਗਾ ਇਹ ਗੈਂਗ ਬਸਟ ਕਰਨ 'ਚ ਅਸੀਂ ਕਾਮਯਾਬ ਹੋਏ। ਐਂਡ ਇਹਦੇ 'ਚ ਨਾ ਅਸੀਂ ਇੱਕ ਸੌ ਗਿਆਰਾਂ ਬੀਐਨਐਸ ਮੇ ਐਫ ਆਈ ਆਰ ਰਜਿਸਟਰਡ ਕੀਤੀ ਹੈ। ਉਸ ਤੋਂ ਪਹਿਲਾਂ ਇਹਨਾਂ ਨੂੰ ਮਰਡਰ ਕੇਸ ਮੇ ਵੀ ਅਸੀਂ ਅਰੈਸਟ ਪਾਈ ਹੈ। ਐਂਡ ਅੱਜ ਇਹਨਾਂ ਨੂੰ ਅਸੀਂ ਕੋਰਟ 'ਚ ਪੇਸ਼ ਕਰਕੇ ਫਰਦਰ ਜਿਹੜਾ ਰਿਮਾਂਡ ਲੈ ਕੇ ਫਰਦਰ ਅਸੀਂ ਅ, ਪੁੱਛਗਿੱਛ ਕਰਾਂਗੇ।
ਸਰ, ਇਹ ਕੋਈ ਛੋਟੀ ਉਮਰਾਂ ਦੇ ਨੌਜਵਾਨ ਹੈ ਜਾਂ ਕਿ ਕਿਵੇਂ ਸੇ ਅੱਗੇ ਗੈਂਗ ਦੇ ਨਾਲ?
ਇਹ ਬਹੁਤ ਹੀ ਅ, ਚਿੰਤਾਜਨਕ ਗੱਲ ਹੈਗੀ ਹੈ ਕਿ ਜਿਹੜਾ ਅਸੀਂ ਇਹਨਾਂ ਦਾ ਰਿਕਾਰਡ ਹੈਗਾ, ਦੋ ਤਿੰਨ ਬੰਦਿਆਂ ਨੂੰ ਬੰਦਿਆਂ ਨੂੰ ਛੱਡ ਕੇ ਬਾਕੀ ਜਿਹੜੇ ਫਰੈਸ਼ ਹੈਗੇ, ਐਂਡ ਇਹਨਾਂ ਨੂੰ ਬਹੁਤ ਛੋਟਾ ਛੋਟੇ ਲਾਲਚ ਦੇ ਕੇ ਮਤਲਬ ਇਹਨਾਂ ਨੂੰ ਕ੍ਰਾਈਮ ਵਾਲੀ ਸਾਈਡ ਲੈ ਕੇ ਅ, ਮਤਲਬ ਆਇਆ ਜਾਂਦਾ ਹੈ। ਐਂਡ ਉਸ ਤੋਂ ਬਾਅਦ ਬਾਅਦ 'ਚ ਇਹਨਾਂ ਨੂੰ ਕੋਈ ਛੋਟਾ ਮੋਟਾ ਲਾਲਚ ਦੇ ਕੇ ਬਾਅਦ 'ਚ ਜਦੋਂ ਇਹਨਾਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈ, ਬਾਕੀ ਇਹਨਾਂ ਨੂੰ ਬਾਅਦ 'ਚ ਕੋਈ ਪੈਸਾ ਨਹੀਂ ਮਿਲਦਾ, ਕਿਉਂਕਿ ਅਸੀਂ ਪਹਿਲਾਂ ਵੀ ਇਹੋ ਜਿਹੇ ਕਾਫੀ ਕੇਸ ਟਰੇਸ ਕੀਤੇ ਹੈ। ਬਟ ਜਦੋਂ ਇੱਕ ਵਾਰ ਬੰਦੇ ਦਾ ਕ੍ਰਿਮੀਨਲ ਰਿਕਾਰਡ ਬਣ ਜਾਂਦਾ ਹੈ ਜਾਂ ਕੋਈ ਹੀਨੀਅਸ ਕ੍ਰਾਈਮ ਉਸ ਤੋਂ ਕਰਾ ਲੈਂਦੇ, ਫਿਰ ਇਹ ਇਹ- ਇਹੋ ਜਿਹੇ ਬੰਦਿਆਂ ਦੀ, ਇਹੋ ਜਿਹੇ ਬੱਚਿਆਂ ਦੀ ਮਜਬੂਰੀ ਹੋ ਜਾਂਦੀ ਹੈ। ਇਹੋ ਜਿਹੇ ਬੰਦੇ ਫਿਰ ਉਹਨਾਂ ਨੂੰ ਮਿਸਯੂਜ਼ ਕਰਦੇ ਸਪੈਸ਼ਲੀ। ਐਂਡ
ਸਰ, ਨਸ਼ਾ ਤਸਕਰ ਸੀ ਕੋਈ?
ਸਰ
ਨਸ਼ਾ ਤਸਕਰੀ ਵੀ ਕਰਦੇ ਸੀ?
ਮਤਲਬ ਕਹਿ ਨਹੀਂ ਸਕਦੇ ਹਜੇ, ਕਿਉਂਕਿ ਅਜੇ ਤੋਂ ਅਸੀਂ ਅਰੈਸਟ ਕੀਤਾ ਹੈਗਾ। ਇਹ ਬਾਕੀ ਕਾਫੀ ਬੰਦੇ ਤੋਂ ਫਰੈਸ਼ ਹੀ ਹੈਗੇ ਇਹਦੇ 'ਚ ਜਿਹਦੇ ਅਸੀਂ ਅਰੈਸਟ ਕੀਤੇ ਆ।
ਸਰ ਲੱਗਦਾ ਨਹੀਂ ਕਿ ਜਿਸ ਤਰ੍ਹਾਂ ਦਾ ਨੈਕਸਸ ਚੱਲ ਰਿਹਾ ਵਿਦੇਸ਼ਾਂ ਤੋਂ, ਉਸ ਦੇ ਨਾਲ ਇੱਕ ਪੁਲਿਸ ਲਈ ਇੱਕ ਵੱਡੀ ਚੁਣੌਤੀ ਹੈ, ਇਸ ਨੂੰ ਕਿਸ ਤਰ੍ਹਾਂ ਟਰੈਪ ਕੀਤਾ ਜਾਏਗਾ?
ਕਿਹੜੀਆਂ ਵਾਰ
ਕਿਉਂਕਿ ਅ, ਲਗਾਤਾਰ ਜਿਹੜੇ ਵਿਦੇਸ਼ਾਂ ਵਿੱਚ ਬੈਠ ਕੇ ਗੈਂਗਸਟਰ ਅਜਿਹੇ।
ਨਹੀਂ, ਅਸੀਂ ਬਿਲਕੁਲ ਤੁਹਾਡੀ ਗੱਲ ਠੀਕ ਹੈ, ਬਟ ਪੰਜਾਬ ਪੁਲਿਸ ਇਸ ਚੀਜ਼ ਵਾਸਤੇ ਅ, ਮਤਲਬ ਇੱਕਦਮ ਰੈਡੀ ਹੈਗੀ। ਐਂਡ ਤਾਈਓ ਇਹ ਜਿਹੜੀ ਪੁਲਿਸ ਨੇ ਇਹਨਾਂ ਮਤਲਬ ਇੱਕਦਮ ਤਤਪਰ ਕਾਰਵਾਈ ਕਰਦੇ ਹੋਏ ਤੁਸੀਂ ਦੇਖਿਆ ਹੋਣਾ ਕਿ ਕੰਪਲੀਟਲੀ ਜਿਹੜਾ ਇਹ ਗੈਂਗ ਸੀਗਾ, ਇਹ ਬਸਟ ਹੋਇਆ ਐਂਡ ਸਫਿਸਟੀਕੇਟਡ ਵੈਪਨ ਹੈ ਰਿਕਵਰ ਹੋਏ ਹੈ ਐਂਡ ਇਹ ਗੈਂਗ ਦੇ ਜਿਹੜੇ ਇਹਦੇ ਮੇਨ ਮੈਂਬਰ ਹੈਗੇ, ਮੇਨ ਸ਼ੂਟਰ ਹੈਗੇ, ਜਿਹੜੇ ਅਸੀਂ ਅਰੈਸਟ ਕੀਤੇ ਹੈਗੇ।
ਸਰ
ਕਿਹੜੀ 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 ਵਾਰਦਾਤ ਦਾ ਸਰ ਅੰਜਾਮ ਦਿੱਤਾ ਇਹਨਾਂ ਨੇ ਪਿਛਲੇ ਦਿਨਾਂ 'ਚ ਗੈਂਗ?
ਸਰ, ਜਿੰਨਾ ਅਤੀ ਆਧੁਨਿਕ ਅਤੀ ਆਧੁਨਿਕ ਅਸਲਾ ਹੈ ਜੀ, ਇਹ ਕਿੱਥੋਂ ਆਇਆ ਇਹਨਾਂ ਕੋਲ, ਇਸ ਦੀ ਕੋਈ ਗੱਲ ਪਤਾ ਲੱਗੀ ਹੈ?
ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਜੇ ਤੁਸੀਂ ਵੈਪਨ ਦਾ ਦੇਖੋਗੇ, ਮਾਰਕਾ ਦੇਖੋਗੇ, ਬਹੁਤ ਹੀ ਸਫਿਸਟੀਕੇਟਡ ਵੈਪਨ ਹੈਗੇ। ਇਹ ਇੱਕ ਦੋ ਵੈਪਨ ਅਸੀਂ ਕਹਿ ਸਕਦੇ ਹਾਂ ਕਿ ਇਹ ਵਾਇਆ ਪਾਕਿਸਤਾਨ ਵੀ ਆ ਸਕਦੇ ਹੈ। ਬਾਕੀ ਤੋਂ ਇਨਵੈਸਟੀਗੇਸ਼ਨ 'ਚ ਅਸੀਂ ਦੱਸ ਸਕਦੇ ਹਾਂ। ਇਹਨਾਂ ਦਾ ਜਿਹੜਾ ਕ੍ਰਾਈਮ ਦੇ ਰਿਗਾਰਡਿੰਗ ਹੈ, ਇਹਨਾਂ ਨੇ ਪਾਤੜਾਂ ਮੇ ਪਿੱਛੇ ਇੱਕ ਫਾਇਰਿੰਗ ਕਰਵਾਈ ਸੀਗੀ, ਉਹਦੇ 'ਚ ਵੀ ਅਸੀਂ ਉਹ ਆਇਡੈਂਟੀਫਾਈ ਕੀਤੀ ਸੀਗੇ, ਬੰਦਿਆਂ ਨੂੰ ਫੜਿਆ ਸੀਗਾ। ਉਸ ਤੋਂ ਬਾਅਦ ਇੱਕ ਰਾਜਪੁਰਾ 'ਚ ਕਰਾਈ ਸੀਗੀ ਐਂਡ ਕਾਫੀ ਜਿਹੜੀ ਇਹ ਵਾਰਦਾਤ ਹੈ, ਪੁਲਿਸ ਨੇ ਹੋਣ ਤੋਂ ਪਹਿਲਾਂ ਹੀ ਇਹ ਗੈਂਗ ਨੂੰ ਬਸਟ ਕੀਤਾ ਹੈ ਤੇ ਕਾਫੀ ਵਾਰਦਾਤਾਂ ਮੈਂ ਮੈਂ ਉਮੀਦ ਕਰਦਾ ਕਿ ਕਾਫੀ ਵਾਰਦਾਤਾਂ ਇਸ ਤੋਂ ਰੋਕੀ ਹੋਣ।
ਸਰ ਲੱਗਦਾ ਸਰ ਜਿਸ ਤਰ੍ਹਾਂ ਸਿੱਧੂ ਮੂਸੇਵਾਲੇ ਦਾ ਕੇਸ ਸੀ, ਜਿਸ ਤਰ੍ਹਾਂ ਰਾਣਾ ਬਲਾਚੌਰੀ ਦਾ ਹੋਇਆ, ਲਗਾਤਾਰ ਜਿਹੜੇ ਗੈਂਗਸਟਰ ਆ ਸਾਹਮਣੇ ਆ ਕੇ ਦੱਸਦੇ ਆ ਕਿ ਅਸੀਂ ਇਹਨਾਂ ਘਟਨਾਵਾਂ ਨੂੰ, ਜਿਹੜਾ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਾਂ, ਪਰ ਲੱਗਦਾ ਨਹੀਂ ਕਿ ਜਿਹੜੇ ਬਹੁਤ ਸਾਰੇ ਪੰਜਾਬ ਦੇ ਨੌਜਵਾਨ ਨੇ, ਬੇਰੁਜ਼ਗਾਰ ਨੇ, ਉਹਨਾਂ ਨੂੰ ਟਰੈਪ ਦੇ ਵਿੱਚ ਲਿਆ ਕੇ ਅਜਿਹੀਆਂ ਘਟਨਾਵਾਂ ਨੂੰ ਜਿਹੜਾ ਅੱਗੇ ਲਿਆਂਦਾ ਜਾ ਰਿਹਾ?
ਨਹੀਂ, ਤਾਈਓ ਮੈਂ ਉਹੀ ਮੈਂ ਰਿਕੁਐਸਟ ਕੀਤੀ ਹੈ ਕਿ ਜੇ ਤੁਸੀਂ ਇਹਦਾ ਟ੍ਰੈਂਡ ਦੇਖੋਗੇ, ਮੈਕਸਿਮਮ ਜਿਹੜੇ ਨਿਊ ਕਮਰ ਹੈਗੇ ਐਂਡ ਸਪੈਸ਼ਲੀ ਜਿਵੇਂ ਪਹਿਲਾਂ ਮੈਂ ਪਾਰਟਿਕੂਲਰ ਕੋਈ ਉਹ ਮੈਂਸ਼ਨ ਤੇ ਨਹੀਂ ਕਰਨਾ ਚਾਹੁੰਦਾ, ਜਿਵੇਂ ਸਚਿਨ ਗੁਪਤਾ, ਕੁਛ ਇਹੋ ਜਿਹੇ ਬੰਦੇ ਨੇ, ਮਤਲਬ ਇਸ ਟਾਈਪ ਦੇ ਬੰਦੇ ਵੀ ਮਤਲਬ ਖਾਸ ਕਰਕੇ ਚਿੰਤਾਜਨਕ ਗੱਲ ਹੈਗੀ ਹੈ। ਬਟ ਅਸੀਂ ਉਸ ਤੇ ਇਹ ਬਸ ਸਟੂਡੈਂਟ ਹੀ ਸੀਗੇ, ਛੋਟਾ ਮੋਟਾ ਕੋਈ ਉਹ ਕਰਦੇ ਸੀਗੇ।
ਸਰ, ਕੰਮ ਕਾਰ ਕੀ ਕਰਦੇ ਸੀ ਜੀ? ਕੰਮ ਕਾਰ ਕੀ ਕਰਦੇ? ਸਰ, ਇੱਕੋ ਹੀ ਜਗ੍ਹਾ ਤੋਂ ਫੜੇ ਗਏ ਨੇ?
ਸਰ, ਜਿਹੜੀ ਪਲੈਨਿੰਗ ਚੱਲ ਰਹੀ ਸੀਗੀ ਜੀ ਉਹਦੇ ਬਾਰੇ, ਜਿਹੜੀ ਪਲੈਨਿੰਗ ਚੱਲ ਰਹੀ ਸੀ ਇਹਨਾਂ ਦੇ ਵੱਲੋਂ, ਉਹਨਾਂ ਦੇ ਬਾਰੇ ਪਤਾ ਲੱਗਿਆ ਕਿ ਇੱਕੋ ਜਗ੍ਹਾ 'ਤੇ ਬਹਿ ਕਰ ਰਹੇ ਸਾਰੇ ਕੋਈ?
ਇਹ ਇਹ ਅੱਡ ਅੱਡ ਥਾਂ ਤੇ ਅਸੀਂ, ਹਾਂਜੀ, ਇਹ ਮਾਈਨਰ ਹੈ। ਇਹ ਨਹੀਂ ਨਹੀਂ ਇਹ ਜੈਸ- ਜਿਵੇਂ ਕਿ ਇਹ ਆਇਡੈਂਟੀਫਾਈ ਕਰਦੇ ਸੀਗੇ ਕੋਈ ਜੋ ਕੰਮ ਧੰਦਾ ਕਰਨ ਵਾਲਾ ਬੰਦਾ ਹੈਗਾ, ਠੀਕ ਠਾਕ ਬੰਦਾ ਹੈਗਾ, ਜਾਂ ਕਿਸੇ ਦੇ ਬਾਹਰ ਆਲਰੇਡੀ ਬੱਚੇ ਗਏ ਹੋਏ ਆ, ਉਹਨਾਂ ਦੇ ਨਾਲ ਉੱਥੇ ਉਹ ਕੋਈ ਡਿਮਾਂਡ ਕਰਦੇ ਸੀਗੇ। ਜੋ ਪਿੱਛੇ ਅਸੀਂ ਟ੍ਰੈਂਡ ਦੇਖਿਆ, ਜੇ ਉੱਥੇ ਉਹ ਡਿਮਾਂਡ ਪੂਰੀ ਨਹੀਂ ਕਰਦੇ ਸੀਗੇ ਤੇ ਤਾਂ ਇੱਥੇ ਉਹਨਾਂ ਤੇ ਕਾਰਵਾਈ ਕਰਾਉਂਦੇ ਸੀਗੇ। ਉਹੀ ਇਹ ਸਾਰੇ ਬੰਦੇ ਅਸੀਂ ਹੰਡਰਡ ਪਰਸੈਂਟ ਸਾਰੇ ਕੇਸ ਟ੍ਰੇਸ ਕੀਤੇ ਹੈ ਤੇ ਉਹ ਬੰਦੇ ਸਾਰੇ ਅਸੀਂ ਅਰੈਸਟ ਕੀਤੇ ਜਿਹੜੇ।
ਕਤਲ ਇਹਨਾਂ ਨੇ ਕਿਉਂ ਕੀਤਾ ਸੀ? ਜਿਹੜਾ ਕੋਤਵਾਲੀ ਏਰੀਆ ਕਤਲ ਹੋਇਆ ਸੀ, ਕਿਉਂ
ਇਹ ਬੇਸਿਕਲੀ ਇਹ ਪਲੈਨਿੰਗ ਦੇ ਤਹਿਤ ਹੀ ਬੈਠੇ ਸੀਗੇ ਉਧਰ ਔਰ ਇਹ ਕਤਲ ਵੀ ਇਹਨਾਂ ਤੋਂ ਆਪਣੇ ਆਪ ਹੀ ਹੋਇਆ ਸੀਗਾ ਤੇ ਤੁਸੀਂ ਦੇਖਿਆ ਹੋਣਾ ਤਾਂ ਪੁਲਿਸ ਨੇ ਉਹਦੇ ਚ ਐਫ ਆਈ ਆਰ ਰਜਿਸਟਰਡ ਕੀਤੀ ਹੈ, ਕਿਉਂਕਿ ਬਾਅਦ ਚ ਇਹ ਬੰਦੇ ਆਪਸ ਚ ਕੰਪਰੋਮਾਈਜ਼ ਕਰ ਲੈਂਦੇ ਹੁੰਦੇ ਆ ਤੇ
ਸਰ, ਤੁਹਾਨੂੰ
ਨਹੀਂ, ਵੈਪਨ ਚੈੱਕ ਕਰਕੇ ਹੋਇਆ ਕਤਲ ਜੀ ਆ
ਪੁਲਿਸ ਦਾ
ਸਰ ਸਰ
ਸਰ ਕੋਈ ਰੰਜਿਸ਼ ਸੀ ਇਹਨਾਂ ਦੀ ਵੈਪਨ ਚੈੱਕ ਕਰਕੇ?
ਇਹ ਨਹੀਂ, ਇਹ ਐਕਚੁਅਲੀ ਉੱਥੇ ਬੈਠੇ ਸੀਗੇ ਕੋਈ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ, ਕੋਈ ਪਲੈਨਿੰਗ ਵਾਸਤੇ। ਇਨ ਦਾ ਮੀਨ ਟਾਈਮ ਇਹਨਾਂ ਤੋਂ ਉੱਥੇ ਕੋਈ ਗੋਲੀ ਚ
ਸਰ, ਉਹ ਲੜਕਾ ਇਹਨਾਂ ਦੇ ਨਾਲ ਸੀ ਜਾਂ ਇਹਨਾਂ
ਸਰ
ਨਹੀਂ, ਉਹ ਇਹਨਾਂ ਦੇ ਨਾਲ ਹੀ ਸੀਗਾ, ਬਟ ਕਿਉਂਕਿ ਕਿਉਂਕਿ ਇਹ ਕੋਈ ਕੰਪਲੇਨੈਂਟ ਤੋਂ ਅਹ, ਇਹ ਕ੍ਰਾਈਮ ਨੂੰ ਛੁਪਾਉਣ ਵਾਸਤੇ ਇਹਨਾਂ ਨੇ ਕਈ ਤਰ੍ਹਾਂ ਦੇ ਬਹਾਨੇ ਮਾਰੇ, ਬਟ ਜਿਹੜਾ ਸਾਡੇ ਡੀਐਸਪੀ ਸਾਹਿਬ ਉੱਥੇ ਗਏ ਸੀਗੇ, ਉਹਨਾਂ ਨੇ ਬਹੁਤ ਹੀ ਸੰਜੀਦਗੀ ਨਾਲ ਇਹ ਇਨਵੈਸਟੀਗੇਸ਼ਨ ਕਰੀ ਹੈ ਤੇ ਪੁਲਿਸ ਉਸਮੇਂ ਕੰਪਲੇਨੈਂਟ ਬਣੀ ਹੈ ਤਾਂ ਕਿ ਇਹਨਾਂ ਨੂੰ ਸਜ਼ਾ ਦਿਲਾਈ ਜਾਵੇ।
ਮਤਲਬ ਜਿਹੜਾ ਕਤਲ ਹੋਇਆ ਉਹ ਇਹਨਾਂ ਦੇ ਨਾਲ ਹੀ ਮੈਂਬਰ ਹੀ ਸੀ ਇਹਨਾਂ ਦਾ?
ਇਹਨਾਂ ਦੇ ਨਾਲ ਹੀ ਮੈਂਬਰ ਸੀ।
ਸਰ ਤੁਹਾਨੂੰ ਲੱਗਦਾ
ਸਰ, ਅਮਰ ਸਿੰਘ ਚਾਹਲ ਦੇ ਅ, ਅਮਰ ਸਿੰਘ ਚਾਹਲ ਦੇ ਰਿਗਾਰਡਿੰਗ ਕਿਸ ਤਰ੍ਹਾਂ ਦੀ ਆਊਟਪੁੱਟ ਜਿਹੜੀ ਹੈ ਸਰ?
ਦੇਖੋ, ਅਮਰ ਆਪਣੇ ਐਕਸ ਆਈ ਜੀ ਸਾਹਿਬ ਵਾਲੇ ਕੇਸ ਮੇਂ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਹੈਗਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਏ ਐਂਡ ਪਰਮਾਤਮਾ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਵੀ ਬਚੀ। ਉਸਮੇਂ ਸਾਡੇ।
ਕੰਸਰਨ ਐਸਐਚਓ ਤੇ ਐਸਪੀ ਸਾਹਿਬ ਦਾ ਬਹੁਤ ਹੀ ਵਧੀਆ ਰੋਲ ਰਿਹਾ। ਉਹਨਾਂ ਨੇ ਵਿਦਇਨ ਪੰਜ ਮਿੰਟ ਹਸਪੀਟਲ ਪਹੁੰਚਾਇਆ ਤੇ ਉਹਨਾਂ ਦੀ ਜਾਨ ਉਹ ਅੱਜ ਆਪਣੇ ਵਿੱਚ ਹੀ ਹੈ। ਉਸ ਤੋਂ ਬਾਅਦ ਜਿਹੜੀ ਫਰਦਰ ਇਨਵੈਸਟੀਗੇਸ਼ਨ ਕਰੀ ਹੈ, ਤਕਰੀਬਨ ਅ- ਅਸੀਂ ਸਾਢੇ ਤਿੰਨ ਕਰੋੜ ਰੁਪਏ ਫਰੀਜ਼ ਕਰਵਾ ਲਏ ਐਂਡ ਬਹੁਤ ਛੇਤੀ ਉਹਨਾਂ ਨੂੰ ਮਿਲ ਵੀ ਜਾਣਗੇ। ਉਸ ਤੋਂ ਇਲਾਵਾ ਅਸੀਂ ਤਕਰੀਬਨ ਛੇ ਸੌ ਜਿਹੜੇ ਸਿਮ ਹੈਗੇ ਉਹ ਆਇਡੈਂਟੀਫਾਈ ਕੀਤੇ, ਤਕਰੀਬਨ ਪੰਜ ਸੌ ਅਕਾਊਂਟ ਅਸੀਂ ਆਇਡੈਂਟੀਫਾਈ ਕੀਤੇ। ਦੋ ਅਕਿਊਜ਼ ਅਸੀਂ ਮਹਾਰਾਸ਼ਟਰ ਤੋਂ ਅਰੈਸਟ ਉੱਥੇ ਅਰੈਸਟ ਕਰ ਲਿਆ, ਉਹਨਾਂ ਨੂੰ ਲੈ ਕੇ ਆਏਂਗੇ, ਫਰਦਰ ਉਹਨਾਂ ਦਾ ਰਿਮਾਂਡ ਲੈਂਗੇ। ਐਂਡ ਇਹਨਾਂ ਦਾ ਜਿਹੜਾ ਕਿੰਗ ਪਿਨ ਹੈਗਾ ਉਹ Dubai ਆਇਡੈਂਟੀਫਾਈ ਕੀਤਾ ਐਂਡ ਇਹ ਬਹੁਤ ਵਧੀਆ ਅਚੀਵਮੈਂਟ ਹੈਗੀ Patiala ਪੁਲਿਸ ਦੀ। ਆਉਣੇ ਵਾਲੇ ਟਾਈਮ ਇਸਮੇਂ ਹੋਰ ਵੱਡੇ ਖੁਲਾਸੇ ਹੋ ਸਕਦੇ ਹਨ।
ਸਰ, ਜਿਹੜੇ ਪੁਲਿਸ ਅਫਸਰਾਂ ਨੇ ਚੰਗਾ ਕੰਮ ਕੀਤਾ ਹੈ, ਲੱਗਦਾ ਕਿ ਆਉਣ ਵਾਲੇ ਅ, ਛੱਬੀ ਜਨਵਰੀ ਨੂੰ ਕੁਝ ਸਨਮਾਨਿਤ ਕੀਤਾ ਜਾ ਸਕਦਾ ਕੁਝ ਅਜਿਹੇ ਪੁਲਿਸ ਅਫਸਰ ਜਿਹੜੇ?
ਨਹੀਂ, ਸਾਡੇ ਸਾਡੇ ਡੀਜੀ ਸਾਹਿਬ ਬਹੁਤ ਹੀ ਲਿਬਰਲ ਹੈ ਇਸ ਅ, ਇਸ ਫਰੰਟ ਤੇ ਐਂਡ ਤੁਸੀਂ ਦੇਖਿਆ ਹੋਣਾ ਤਾਂ time to time cash reward ਤੋਂ ਲੈ ਕੇ, ਸੀਡੀ ਤੋਂ ਲੈ ਕੇ, ਕਮੈਂਡੇਸ਼ਨ ਡਿਸ਼ ਤੋਂ ਲੈ ਕੇ, ਸਰਟੀਫਿਕੇਟ ਤੋਂ ਲੈ ਕੇ, ਟਾਈਮ ਟੂ ਟਾਈਮ ਸਾਰੇ ਮੁਲਾਜ਼ਮਾਂ ਨੂੰ ਅਸੀਂ ਹੌਸਲਾ ਅਫਜ਼ਾਈ ਕਰਦੇ ਹਾਂ।
ਸਰ, ਇਹ ਜਿਹੜੇ ਅੱਠ ਕਰੋੜ ਰੁਪਏ ਦੀ ਤਸਦੀਕ ਹੈ, ਜਿਹੜੇ ਅੱਠ ਕਰੋੜ ਰੁਪਏ ਦੀ।
ਮਹਾਰਾਸ਼ਟਰ ਦੇ ਵਿੱਚ ਜਿਹੜੀ ਅਰੈਸਟ ਹੋਈ ਹੈ ਕਿ ਉਹ ਪੇਸ਼ ਕੀਤੇ ਜਾਣੇ? ਕਿੰਨੇ ਬੰਦੇ ਹੁਣ ਤੱਕ ਅਰੈਸਟ ਹੋ ਚੁੱਕੇ ਆ ਮਹਾਰਾਸ਼ਟਰ ਜਿਹੜੀ ਛਾਪਾਬੰਦੀ ਕਰ?
ਉਹ ਅਸੀਂ ਦੋ ਬੰਦੇ ਅਰੈਸਟ ਪਾਈ ਹੈ, ਉੱਥੋਂ ਲੈ ਕੇ, ਮਤਲਬ ਸਾਡੀ ਟੀਮ ਗਈ ਹੋਈ ਹੈ, ਉਹਨੂੰ ਛੇਤੀ ਅਸੀਂ ਲੈ ਕੇ ਆ ਰਹੇ ਹਾਂ।
ਸਰ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ।